ਹਾਂਜੀ ਦੋਸਤੋ, ਇੱਥੇ ਨਿਹੰਗ ਸਿੰਘ ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਵਿੱਚ ਖੜੇ ਹਨ ਅਤੇ ਇਹਨਾਂ ਨੇ ਪਰਮਿੰਦਰ ਝੋਟੇ ਨੂੰ ਜਥੇਦਾਰ ਹਰਪ੍ਰੀਤ ਸਿੰਘ ਨਾਲ ਬਦਸਲੂਕੀ ਕਰਨ ਦੇ ਲਈ ਸਖਤ ਵਾਰਨਿੰਗ ਦਿੱਤੀ ਹੈ, ਜੋ ਕਿ ਅਸੀਂ ਇਸ ਵੀਡੀਓ ਰਾਹੀਂ ਸੁਣਾਂਗੇ ਕਿ ਕੀ ਗੱਲਾਂ ਉਹਨਾਂ ਨੇ ਕਹੀਆਂ। ਅਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਦੋਸਤੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ।
ਕਿਉਂਕਿ ਜਿਹੜੇ ਮਾਣਯੋਗ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਸਾਰੀ ਕੌਮ ਦੇ ਸਤਿਕਾਰਤ ਹਸਤੀਆਂ ਨੇ, ਧਾਰਮਿਕ ਸਾਡੇ ਆਗੂ ਹਨ। ਜੇ ਆਪਾਂ ਹੀ ਆਪਾਂ ਛੋਟੇ ਮੋਟੇ ਅੱਜ ਉੱਠ ਕੇ ਸਿੰਘ ਸਾਹਿਬਾਂ ਦੇ ਮੂਹਰੇ ਖੜ ਕੇ ਉਹਨਾਂ ਨੂੰ ਸਵਾਲ ਜਵਾਬ ਇਸ ਤਰ੍ਹਾਂ ਕਰਾਂਗੇ ਤੇ ਉਹ ਜਿਹੜੀ ਕੋਈ ਧਾਰਮਿਕ ਮਰਿਆਦਾ ਨਹੀਂ ਰਹਿ ਜਾਂਦੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਇਹੋ ਜਿਹੀ ਸ਼ਖਸੀਅਤ ਹਨ ਜਿਨ੍ਹਾਂ ਨੇ ਸਮੇਂ-ਸਮੇਂ ਦੇ ਕੌਮ ਵਾਸਤੇ, ਪੰਥ ਵਾਸਤੇ ਬੋਲ ਹਰ ਸਮੇਂ, ਭਾਵੇਂ ਕਿਸਾਨੀ ਦਾ ਕੋਈ ਮੁੱਦਾ ਹੋਵੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਭਾਵੇਂ ਸਿੰਘਾਂ ਨੂੰ ਆਪਣਾ ਹਵਾਲਾ ਜੇਲ੍ਹਾਂ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਹੋਵੇ, ਹਰ ਥਾਂ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਭ ਤੋਂ ਵੱਧ ਬੋਲਦੇ ਹਨ ਤੇ ਸਭ ਤੋਂ ਵੱਧ ਉਹਨਾਂ ਨੇ ਪਹਿਰਾ ਦਿੱਤਾ ਹੈ। ਤੇ ਬੋਲਣ ਦੇ ਕਰਕੇ ਹੀ ਉਹਨਾਂ ਦੇ ਕੋਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਿਹੜਾ ਤਖਤ ਦਾ ਜਥੇਦਾਰੀ ਹੈ, ਉਹ ਵੀ ਉਹਨਾਂ ਦੇ ਕੋਲੋਂ ਇਸੇ ਕਰਕੇ ਗਿਆ, ਤੁਹਾਡੇ ਲੋਕਾਂ ਕਰਕੇ, ਕਿਉਂਕਿ ਉਹ ਤੁਹਾਡੇ ਵਾਸਤੇ ਬੋਲਦੇ ਹਨ। ਤੇ ਅੱਜ ਆਪਾਂ ਹੀ ਤਖਤ ਸਾਹਿਬਾਨਾਂ ਦੀ ਮਰਿਆਦਾ ਨੂੰ ਜਿਹੜੀ ਆ ਉਹ ਠੇਸ ਪਹੁੰਚਾ ਰਹੇ ਆ, ਇਹ ਬਿਲਕੁਲ ਉਹ ਗਲਤ ਹੈ। ਇਹ ਦਲਾਂ ਪੰਥਾਂ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਥੇਦਾਰਾਂ ਦਾ ਜਿਹੜਾ ਸਨਮਾਨ ਹੈ ਉਹ ਬਹੁਤ ਸਤਿਕਾਰ ਆ, ਉਹ ਪੰਥ ਦੇ ਵਿੱਚ ਰਹੇਗਾ ਜਿਸ ਤਰ੍ਹਾਂ ਪਹਿਲਾਂ ਹੈਗਾ ਵਾ। ਜੇ ਕੋਈ ਗਾਂਹ ਤੋਂ ਜਾਂ ਅੱਗੇ ਤੋਂ ਇਹੋ ਜਿਹੀ ਕੋਈ ਕਿਸੇ ਨੇ ਹਰਕਤ ਕੀਤੀ ਤੇ ਦਲ ਪੰਥ ਸਖਤੀ ਦੇ ਨਾਲ ਉਸ ਦੇ ਨਾਲ ਕਾਰਵਾਈ ਕਰੇਗਾ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਨਾ ਕਰੇ, ਪਰ ਦਲ ਪੰਥ ਵੱਲੋਂ ਫਿਰ ਸਖਤ ਕਾਰਵਾਈ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।